ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਖਾਲਸਾ ਜੀ, ਆਪਣੇ ਸਾਰੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਇਹੋ ਬੇਨਤੀ ਕੀਤੀ ਜਾਂਦੀ ਹੈ, ਆਪਣੇ ਨਾਲ ਬਹੁਤ ਜ਼ਿਆਦਾ ਧੱਕਾ ਹੋਣ ਡਿਆ ਜਿਹੜਾ ਭਾਰਤ ਸਰਕਾਰ ਕਰਨ ਡਈ, ਜਿਹੜੀ ਸੈਂਟਰ ਦੀ ਸਰਕਾਰ ਕਰਨ ਡਈ। ਆਪਣੇ ਨਾਲ ਪਹਿਲੋਂ ਵੀ ਹੋਇਆ ਸੀ, ਸ਼ੁਰੂ ਤੋਂ ਹੁੰਦਾ ਹੀ ਆਇਆ ਧੱਕਾ, ਹੁਣ ਫੇਰ ਕਰਨ ਡਏ ਆ। ਆਪਣੇ ਵੇਖੋ ਆ ਨੌਜਵਾਨਾਂ ਨੂੰ ਜਿਹੜੇ ਆਪਣੇ ਕਈ ਮੂਹਰੇ ਲੱਗੇ ਆ, ਤੁਰੇ ਆ, ਸਿੱਖ ਕੌਮ ਦੀ ਗੱਲ ਕਰਨ ਡਏ ਆ, ਪੰਥ ਦੀ ਗੱਲ ਕਰਨ ਡਏ ਆ, ਇੱਕ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਡਏ ਆ। ਅਤੇ ਇਹਨਾਂ ਦੀ ਉਹਨਾਂ ਨੇ ਲਿਸਟ ਬਣਾਈ ਆ, ਕੁਛ ਜਿਹੜੇ ਆਪਣੀ ਖਾਲਿਸਤਾਨ ਦੀ ਗੱਲ ਕਰਨ ਡਏ ਆ, ਕੁਛ ਜਿਹੜੇ ਬਾਹਰ ਬੈਠੇ ਆ ਉਹਨਾਂ ਵਾਸਤੇ ਉਹਨਾਂ ਦੀ ਵੀ ਲਿਸਟ ਬਣੀ ਆ, ਉਹਨਾਂ ਦੇ ਵੀ ਲਿਸਟ ਬਣਾਈ ਆ। ਅਤੇ ਕੁਛ ਜਿਹੜੇ ਇੰਡੀਆ 'ਚ ਬੈਠੇ ਆ, ਮੰਨ ਲਓ ਕਿਸਾਨੀ ਧਰਨੇ ਦੇ ਕੁਛ ਮੈਂਬਰ ਆ, ਪ੍ਰਧਾਨ ਆ, ਜਿੱਦਾਂ ਪਈ ਲਾ ਲਓ ਡੱਲੇ ਵਾਲੇ ਹੋ ਗਏ, ਲੱਖਾ ਸਿਧਾਣਾ ਹੋ ਗਿਆ, ਭਾਨਾ ਸਿੱਧੂ ਹੋ ਗਿਆ, ਅਤੇ ਆਪਣੀ ਜਿਹੜੀ ਜਥੇਬੰਦੀਆਂ ਦੇ ਆ ਦਲ ਖਾਲਸਾ ਵਾਲੇ, ਉਹਨਾਂ ਦਾ ਹੋ ਗਿਆ, ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜੇ ਦੂਜਾ ਜਿਹੜੇ ਕਥਾ ਕਰਦੇ ਉਹਨਾਂ ਤੋਂ ਹੋ ਗਿਆ। ਹੋਰ ਸਿੰਘ ਆ ਜਿਹੜੇ ਆਪਣੇ ਬਾਹਰ ਬੈਠੇ ਆ ਕੋ ਵਿਦੇਸ਼ਾਂ ਦੇ ਵਿੱਚ, ਜਿਹੜੀ ਕੌਮ ਦੀ ਪੰਥ ਦੀ ਗੱਲ ਕਰਦੇ ਆ, ਉਹਨਾਂ ਨੂੰ ਇਹ ਸੈਂਟਰ ਦੀ ਸਰਕਾਰ ਜਿਹੜੀ ਮਾਰਨਾ ਚਾਹੁੰਦੀ ਹੈ। ਆਪਾਂ ਨੌਜਵਾਨਾਂ ਨੂੰ ਇਹੋ ਕਹਿੰਦੇ ਹਾਂ, ਨੌਜਵਾਨੋ ਤਗੜੇ ਹੋ ਜਾਓ, ਆਪਾਂ ਆਪਣੀ ਕੌਮ ਬਚਾਉਣੀ ਆ, ਆਪਾਂ ਆਪਣਾ ਪੰਥ ਬਚਾਉਣਾ। ਜਿਹੜੀ ਸਾਡੇ ਗੁਰੂ ਨੇ ਕੌਮ ਦਿੱਤੀ ਆ, ਉਹ ਅੱਜ ਬਹੁਤ ਥੱਲੇ ਖਲੋਤੀ, ਪਲੇਟਫਾਰਮ 'ਤੇ ਨਹੀਂ ਹੈਗੀ ਕਿਸੇ 'ਤੇ ਵੀ, ਧੜੇਬਾਜ਼ੀਆਂ ਹੋ ਗਈਆਂ ਵਾ। ਅਤੇ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਵਾ, ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ, ਆਪਾਂ ਇੱਕ ਪਲੇਟਫਾਰਮ ਬਣਾਈਏ, ਸਾਰੇ ਇਕੱਠੇ ਹੋਈਏ। ਹਾਂ, ਆਪਣੀਆਂ ਜਥੇਬੰਦੀਆਂ ਜਿਹੜੀਆਂ ਅਲੱਗ ਅਲੱਗ ਰਹਿਣ, ਆਪਣਾ ਮੁੱਦਾ ਇੱਕ ਆ, ਖਾਲਿਸਤਾਨ ਹੈ, ਅਤੇ ਆਪਣੇ ਰਾਹ ਹੈ ਜਿਹੜੇ ਉਹ ਮੰਨਦੇ ਆ ਅਲੱਗ ਅਲੱਗ ਆ, ਅਤੇ ਪਰ ਇੱਕ ਆਪਾਂ ਪਲੇਟਫਾਰਮ ਇਹੋ ਜਿਹਾ ਬਣਾਈਏ, ਜੇ ਕੋਈ ਪਾਸਿਓਂ ਆਣ ਕੇ ਸਾਡੀ ਕਿਸੇ ਵੀ ਜਥੇਬੰਦੀ ਦੇ ਬੰਦੇ ਨੂੰ, ਸਿੰਘ ਨੂੰ ਹੱਥ ਪਾਉਂਦਾ ਕੋਈ, ਤਾਂ ਆਪਾਂ ਉੱਥੇ ਇਕੱਠੇ ਹੋ ਜਾਈਏ, ਉੱਥੇ ਆਪਾਂ ਇੱਕ ਹੋ ਜਾਈਏ। ਅਤੇ ਆਪਾਂ ਵਿੱਚ ਜਿਹੜੇ ਪੰਜਾਬ ਦੇ ਵਿੱਚ ਆਪਾਂ ਇੱਕ ਦੂਜੇ ਨਾਲ ਜੋ ਮਰਜ਼ੀ ਹੁੰਦਾ ਰਹੇ, ਉਹਦਾ ਕੋਈ ਗੱਲ ਨਹੀਂ ਹੈ। ਜੇ ਕੋਈ ਪਾਸਿਓਂ ਆਣ ਕੇ ਸਾਡੇ ਸਿੰਘ ਨੂੰ, ਕਿਸੇ ਵੀ ਜਥੇਬੰਦੀ ਵਾਲੇ ਨੂੰ ਹੱਥ ਪਾਉਂਦਾ, ਭਾਵੇਂ ਕਿਸਾਨੀ ਜਥੇਬੰਦੀ ਆ, ਭਾਵੇਂ ਪੰਥ ਦੀ ਜਥੇਬੰਦੀ ਆ, ਕੌਮ ਦਾ ਕੰਮ ਕਰਨ ਦੀ, ਪੰਥ ਦਾ ਕੰਮ ਕਰਨ ਦੀ ਆ, ਪੰਜਾਬ ਦੇ ਹੱਕਾਂ ਲਈ ਬੋਲਣ ਦੀ ਆ, ਉਹ ਇੱਕ ਹੋ ਜਾਓ। ਜੇ ਕੋਈ ਸਾਡੇ ਘਰੇ ਆਣ ਕੇ ਪੈਂਦਾ ਨਾ, ਤੇ ਉਹ ਸਾਰੇ ਜਣੇ ਇਕੱਠੇ ਹੋ ਜਾਇਆ ਕਰੀਏ। ਇਹ ਆਪਾਂ ਸਾਰਿਆਂ ਨੂੰ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਤੇ ਨੌਜਵਾਨਾਂ ਨੂੰ ਕਹਿੰਦੇ ਹਾਂ, ਨੌਜਵਾਨ ਤਗੜੇ ਹੋ ਜਾਓ, ਆਪਾਂ ਕੌਮ ਦੀ ਖਾਤਰ ਤੁਰੀਏ। ਆਹ ਜਿਹੜੀਆਂ ਸਰਕਾਰਾਂ ਦੇ ਮਗਰ ਆਪਾਂ ਕਈ ਲੱਗੇ ਫਿਰਦੇ ਨਾ, ਭੱਜੇ ਫਿਰਦੇ ਆ, ਅਸੀਂ ਅਕਾਲੀ ਦਲ ਤੋਂ ਬਗੈਰ ਰਹਿਣਾ ਨਹੀਂ ਆ, ਆਮ ਪਾਰਟੀ ਤੋਂ ਬਗੈਰ ਰਹਿਣਾ ਨਹੀਂ ਆ, ਜਿੰਦਾਬਾਦ ਕਰਦੇ ਫਿਰਦੇ ਮਗਰ ਮਗਰ, ਇਹਨਾਂ ਦੇ ਮਗਰ ਕਰਨੋਂ ਹਟ ਜਾਓ। ਇਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ। ਜਿੱਥੋਂ ਆਪਾਂ ਨੂੰ ਮਿਲਣਾ ਨਾ, ਜਿਹੜਾ ਆਪਣਾ ਘਰ ਹੈ ਅਸਲੀ, ਉਹ ਬਣਾਈਏ। ਜੇ ਆਪਣਾ ਘਰ ਬਣਿਆ ਹੋਊਗਾ ਨਾ, ਕਿਸੇ ਦੀ ਜ਼ਰੂਰਤ ਨਹੀਂ ਹੈ ਸਾਡੇ ਕਿਸੇ ਸਿੰਘ ਦੀ ਲਿਸਟ ਕੱਢ ਜੂਗਾ। ਕਿਸੇ 'ਚ ਇੰਨੀ ਪਾਵਰ ਨਹੀਂ ਹੈਗੀ ਕਿ ਸਾਡੇ ਦੀ ਬੰਦੇ ਦੀ, ਕਿਸੇ ਸਿੰਘ ਦਾ ਕੋਈ ਪ੍ਰਚਾਰ ਕਰਦਾ ਹੋਵੇ, ਖਾੜਕੂ ਸਿੰਘਾਂ ਦਾ ਕੋਈ ਪ੍ਰਚਾਰ ਕਰਦਾ ਹੋਵੇ, ਉਹਦੀ ਕੋਈ ਲੰਡੀ ਪੁੱਚੀ ਉੱਠ ਕੇ ਤੇ ਲਿਸਟ ਕੱਢ ਜੇ ਸਾਡੀ। ਤੇ ਜੋ ਆਪਣਾ ਘਰ ਨਹੀਂ ਹੈਗਾ, ਆਪਾਂ ਦੂਜੀਆਂ ਤੀਜੀਆਂ ਪਾਰਟੀਆਂ ਮਗਰ ਤੁਰੇ ਫਿਰਦੇ ਤੇ ਆਪਾਂ ਇੱਦਾਂ ਇਕੱਲੇ ਇਕੱਲਿਆਂ ਨੇ ਛਿੱਤਰ ਖਾਣੇ ਜੋ। ਤੇ ਆਪਾਂ ਇਹੋ ਕਹਿੰਦੇ ਹਾਂ, ਸਾਰੇ ਇੱਕ ਮੁੱਠ ਹੋਈਏ, ਇੱਕ ਜੁੱਟ ਹੋਈਏ ਤੇ ਕੌਮ ਦੀ ਗੱਲ ਕਰੀਏ।